ਕੱਲ ਸ਼ਾਮ ਪਿੰਡ ਅਵਲ ਖੁਰਾਣਾ ਦੇ ਵਿੱਚ ਜਿਹੜਾ ਹੈਗਾ ਦੋ ਪਿਓ ਪੁੱਤ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀਗਾ। ਦੱਸ ਦਈਏ ਕਿ ਇਹ ਦੋ ਜ- ਪ- ਜੈਲਦਾਰ ਪਰਿਵਾਰ ਦੇ ਵਿੱਚੋਂ ਗਿਣੇ ਜਾ ਰਹੇ ਹੈਗੇ। ਅਸੀਂ ਖੜੇ ਹਾਂ ਉਸ ਜਗ੍ਹਾ ਤੇ ਇੱਥੇ, ਜਿੱਥੇ ਕਿ ਇਹਨਾਂ ਦੋਨੇ ਪਿਓ ਪੁੱਤਾਂ ਦਾ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀਗਾ। ਅਹ ਕ- ਅਹ ਮਰਨ ਦੇ ਵਿੱਚ ਅਹ ਵਿੱਚ ਜਿਹੜਾ ਹੈਗਾ ਅਹ ਵਿਨੇ ਪ੍ਰਤਾਪ ਸਿੰਘ ਅਤੇ ਉਹਦੇ ਪਿਤਾ ਅਹ ਬੇਟਾ ਜਿਹੜਾ ਹੈਗਾ ਸੂਰਜ ਪ੍ਰਕਾਸ਼ ਸਿੰਘ ਪ੍ਰਤਾਪ ਸਿੰਘ ਸੀਗਾ, ਜਿਹੜਾ ਕਿ ਖੇ ਅਹ ਦੱਸਿਆ ਜਾ ਰਿਹਾ ਹੈ ਕਿ ਚੰਡੀਗੜ੍ਹ ਦੇ ਵਿੱਚ ਰਹਿ ਰਹੇ ਸੀਗੇ, ਪਰ ਜਦੋਂ ਇਹ ਅੱਜ ਦੁਪਹਿਰ ਵੇਲੇ ਤੋਂ ਬਾਅਦ ਜਿਹੜਾ ਹੈਗਾ ਅਹ ਪਿੰਡ ਆਉਣ ਤੋਂ ਬਾਅਦ ਜਿਹੜਾ ਸ਼ਾਮ ਨੂੰ ਜਿਹੜਾ ਆਪਣੇ ਖੇਤ ਵੱਲ ਜਾ ਰਹੇ ਸੀਗੇ ਤਾਂ ਅਹ ਕਿਸੇ ਨੇ ਉਸਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਜਿਸ ਦੀ ਸੂਚਨਾ ਮਿਲਦੇ ਹੈਗੀ ਥਾਣਾ ਸਿਟੀ ਮਲੋਟ ਦੇ ਪੁਲਿਸ ਅਤੇ ਉੱਚ ਅਧਿਕਾਰੀਆਂ ਵੱਲੋਂ ਜਿਹੜਾ ਹੈਗਾ ਮੌਕੇ ਦਾ ਘਟਨਾ ਦਾ ਜਾਇਜ਼ਾ ਲਿਆ ਗਿਆ ਹੈਗਾ ਕਿ ਜਾਂਚ ਕੀਤੀ ਜਾ ਰਹੀ ਹੈਗੀ ਹੈ ਕਿ ਕੌਣ- ਮੌਤ ਦਾ ਕੀ ਕਾਰਨ ਸੀਗਾ। ਜਦੋਂ ਕਿ ਆਮ ਲੋਕਾਂ ਦਾ ਕਹਿਣਾ ਹੈ ਕਿ ਜਿਹੜੀ ਇਹ ਘਟਨਾ ਵਾਪਰੀ ਹੈਗੀ ਹੈ ਕਿ ਆਪਣਾ ਇੱਕ ਸਰੀਕੇ ਪਰਿਵਾਰ ਦੇ ਵਿੱਚੋਂ ਹੀ ਜਿਹੜੇ ਗੋਲੀਆਂ ਮ- ਮਾਰਨ ਦਾ ਅ, ਖਾਸਾ ਜਤਾਇਆ ਜਾ ਰਿਹਾ ਹੈਗਾ। ਦੂਜੇ ਪਾਸੇ ਪੁਲਿਸ ਦੇ ਵਿੱਚ ਜਾਂਚ ਦੇ ਵਿੱਚ ਲੱਗੀ ਹੋਈ ਹੈਗੀ ਹੈ ਕਿ ਇਸ ਪਿੱਛੇ ਕੀ ਕਾਰਨ ਕੀ ਸੀਗਾ ਜਿਹੜਾ ਹੈਗਾ ਦੋਨੇ ਪਿਓ ਪੁੱਤਾਂ ਦਾ ਕਤਲ ਕਰ ਦਿੱਤਾ। ਦੱਸ ਦਈਏ ਕਿ ਜਿਹੜਾ ਹੈਗਾ ਅ, ਅ, ਸੂਰਜ ਪ੍ਰ- ਪ੍ਰਤਾਪ ਸਿੰਘ ਸੀ ਜਿਹੜਾ ਹੈਗਾ ਇਕਲੌਤਾ ਪੁੱਤਰ ਸੀਗਾ, ਜਿਸ ਕਰਕੇ ਦੋਨੇ ਪਿਓ ਪੁੱਤ ਜਿਹੜੇ ਹੈਗੇ ਆਪਣੇ ਪਰਿਵਾਰ ਸਮੇਤ ਜਿਹੜੇ ਹੈਗੇ ਚੰਡੀਗੜ੍ਹ ਰਹੇ ਸੀਗੇ ਤੇ ਪਰ ਜ਼ਮੀਨ ਜਿਹੜੀ ਉਹਨਾਂ ਦੀ ਇਸ ਪਿੰਡ ਅਵਲ ਖੁਰਾਣੇ ਦੇ ਵਿੱਚ ਸੀਗੇ, ਇੱਕ ਵੱਡੇ ਪਰਿਵਾਰ ਦੇ ਵਿੱਚੋਂ ਗਿਣੇ ਜਾਂਦੇ ਸੀਗੇ। ਹੁਣ ਬਰੀ- ਪੁਲਿਸ ਜਿਹੜੀ ਕਿ ਬਰੀਕੀ ਨਾਲ ਜਾਂਚ ਕਰ ਰਹੀ ਹੈ ਕਿ ਕਤਲ ਦੇ ਪਿੱਛੇ ਕੀ ਕਾਰਨ ਸੀਗਾ, ਕਿ ਮੌਤ ਦਾ ਕੀ ਕਾਰਨ ਬਣੀ ਹੈਗੀ ਹੈ। ਕੱਲ ਸ਼ਾਮ ਪਿੰਡ ਅਵਲ ਖੁਰਾਣਾ ਦੇ ਵਿੱਚ ਜਿਹੜਾ ਹੈਗਾ ਦੋ ਪਿਓ ਪੁੱਤ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀਗਾ। ਦੱਸ ਦਈਏ ਕਿ ਇਹ ਦੋ ਜ- ਪ- ਜੈਲਦਾਰ ਪਰਿਵਾਰ ਦੇ ਵਿੱਚੋਂ ਗਿਣੇ ਜਾ ਰਹੇ ਹੈਗੇ। ਅਸੀਂ ਖੜੇ ਹਾਂ ਉਸ ਜਗ੍ਹਾ ਤੇ ਇੱਥੇ, ਜਿੱਥੇ ਕਿ ਇਹਨਾਂ ਦੋਨੇ ਪਿਓ ਪੁੱਤਾਂ ਦਾ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀਗਾ। ਅਹ ਕ- ਅਹ ਮਰਨ ਦੇ ਵਿੱਚ ਅਹ ਵਿੱਚ ਜਿਹੜਾ ਹੈਗਾ ਅਹ ਵਿਨੇ ਪ੍ਰਤਾਪ ਸਿੰਘ ਅਤੇ ਉਹਦੇ ਪਿਤਾ ਅਹ ਬੇਟਾ ਜਿਹੜਾ ਹੈਗਾ ਸੂਰਜ ਪ੍ਰਕਾਸ਼ ਸਿੰਘ ਪ੍ਰਤਾਪ ਸਿੰਘ ਸੀਗਾ, ਜਿਹੜਾ ਕਿ ਖੇ ਅਹ ਦੱਸਿਆ ਜਾ ਰਿਹਾ ਹੈ ਕਿ ਚੰਡੀਗੜ੍ਹ ਦੇ ਵਿੱਚ ਰਹਿ ਰਹੇ ਸੀਗੇ, ਪਰ ਜਦੋਂ ਇਹ ਅੱਜ ਦੁਪਹਿਰ ਵੇਲੇ ਤੋਂ ਬਾਅਦ ਜਿਹੜਾ ਹੈਗਾ ਅਹ ਪਿੰਡ ਆਉਣ ਤੋਂ ਬਾਅਦ ਜਿਹੜਾ ਸ਼ਾਮ ਨੂੰ ਜਿਹੜਾ ਆਪਣੇ ਖੇਤ ਵੱਲ ਜਾ ਰਹੇ ਸੀਗੇ ਤਾਂ ਅਹ ਕਿਸੇ ਨੇ ਉਸਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਜਿਸ ਦੀ ਸੂਚਨਾ ਮਿਲਦੇ ਹੈਗੀ ਥਾਣਾ ਸਿਟੀ ਮਲੋਟ ਦੇ ਪੁਲਿਸ ਅਤੇ ਉੱਚ ਅਧਿਕਾਰੀਆਂ ਵੱਲੋਂ ਜਿਹੜਾ ਹੈਗਾ ਮੌਕੇ ਦਾ ਘਟਨਾ ਦਾ ਜਾਇਜ਼ਾ ਲਿਆ ਗਿਆ ਹੈਗਾ ਕਿ ਜਾਂਚ ਕੀਤੀ ਜਾ ਰਹੀ ਹੈਗੀ ਹੈ ਕਿ ਕੌਣ- ਮੌਤ ਦਾ ਕੀ ਕਾਰਨ ਸੀਗਾ। ਜਦੋਂ ਕਿ ਆਮ ਲੋਕਾਂ ਦਾ ਕਹਿਣਾ ਹੈ ਕਿ ਜਿਹੜੀ ਇਹ ਘਟਨਾ ਵਾਪਰੀ ਹੈਗੀ ਹੈ ਕਿ ਆਪਣਾ ਇੱਕ ਸਰੀਕੇ ਪਰਿਵਾਰ ਦੇ ਵਿੱਚੋਂ ਹੀ ਜਿਹੜੇ ਗੋਲੀਆਂ ਮ- ਮਾਰਨ ਦਾ ਅ, ਖਾਸਾ ਜਤਾਇਆ ਜਾ ਰਿਹਾ ਹੈਗਾ। ਦੂਜੇ ਪਾਸੇ ਪੁਲਿਸ ਦੇ ਵਿੱਚ ਜਾਂਚ ਦੇ ਵਿੱਚ ਲੱਗੀ ਹੋਈ ਹੈਗੀ ਹੈ ਕਿ ਇਸ ਪਿੱਛੇ ਕੀ ਕਾਰਨ ਕੀ ਸੀਗਾ ਜਿਹੜਾ ਹੈਗਾ ਦੋਨੇ ਪਿਓ ਪੁੱਤਾਂ ਦਾ ਕਤਲ ਕਰ ਦਿੱਤਾ। ਦੱਸ ਦਈਏ ਕਿ ਜਿਹੜਾ ਹੈਗਾ ਅ, ਅ, ਸੂਰਜ ਪ੍ਰ- ਪ੍ਰਤਾਪ ਸਿੰਘ ਸੀ ਜਿਹੜਾ ਹੈਗਾ ਇਕਲੌਤਾ ਪੁੱਤਰ ਸੀਗਾ, ਜਿਸ ਕਰਕੇ ਦੋਨੇ ਪਿਓ ਪੁੱਤ ਜਿਹੜੇ ਹੈਗੇ ਆਪਣੇ ਪਰਿਵਾਰ ਸਮੇਤ ਜਿਹੜੇ ਹੈਗੇ ਚੰਡੀਗੜ੍ਹ ਰਹੇ ਸੀਗੇ ਤੇ ਪਰ ਜ਼ਮੀਨ ਜਿਹੜੀ ਉਹਨਾਂ ਦੀ ਇਸ ਪਿੰਡ ਅਵਲ ਖੁਰਾਣੇ ਦੇ ਵਿੱਚ ਸੀਗੇ, ਇੱਕ ਵੱਡੇ ਪਰਿਵਾਰ ਦੇ ਵਿੱਚੋਂ ਗਿਣੇ ਜਾਂਦੇ ਸੀਗੇ। ਹੁਣ ਬਰੀ- ਪੁਲਿਸ ਜਿਹੜੀ ਕਿ ਬਰੀਕੀ ਨਾਲ ਜਾਂਚ ਕਰ ਰਹੀ ਹੈ ਕਿ ਕਤਲ ਦੇ ਪਿੱਛੇ ਕੀ ਕਾਰਨ ਸੀਗਾ, ਕਿ ਮੌਤ ਦਾ ਕੀ ਕਾਰਨ ਬਣੀ ਹੈਗੀ ਹੈ।